ਮੇਰੇ ਤੋਂ ਉਹਨਾਂ ਮੈਂ ਕਿੰਨਾ ਕਿੰਨੇ ਮੇਰੇ ਤੋਂ ਜਿਹੜੀ ਚੀਜ਼ ਜਿਹੜੀ ਉਹਨਾਂ ਦੇ ਵਿੱਚ ਹੋਵੇ ਤਾਂ ਮੈਂ ਕਹਿੰਦਾ ਵੀ ਜਿਹੜਾ ਗਾਂਢ ਘਰ ਦਾ ਬੜੀ ਇਮਾਨਦਾਰੀ ਨਜ਼ਰ ਆਉਂਦੀ ਹੈ ਓਨੈਸਟੀ ਲੱਗਦੀ ਹੈ। ਅਸੀਂ ਜੇ ਉਹਨਾਂ ਨੂੰ ਚੋਟੂਕੀ ਬੰਨਾ ਚਾਹੋਨਾ ਤਾਂ ਕਹਿੰਦਾ ਮੈਂ ਕਲੀਅਰ ਕਰਵਾਉਣਾ। ਤੁਮ ਪਾਸਪੋਰਟ ਉਹ ਫਿੱਟਣੀ। ਇਹ ਜੋ ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ ਖਾਸ ਕਰਕੇ ਮੈਂ ਕਹਿੰਦਾ ਹਾਂ ਕਿ ਇਥੇ ਆ ਇਹ ਆਪਾਂ ਜਿਸ ਦੇਸ਼ ਦੇ ਵਿੱਚ ਹੈਗੇ ਆ ਜਿੱਥੇ ਆਪਾਂ ਪੜੇ ਆ ਤੇ ਜਿਹੜੇ ਆਪਾਂ ਨੂੰ ਪੜਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ ਆਪਾਂ ਹਮੇਸ਼ਾ ਸਾਰੇ ਯਾਨੀ ਸਾਰਾ ਜੋਰ ਬੱਚੇ ਨੂੰ ਸਮਝਾਉਣ ਤੇ ਲਾਉਂਦੇ। ਪਾਜੀ ਮੈਂ ਤਾਂ ਆ ਚੌਂਕਾ ਜਿਹੀ ਛੱਲੇ ਹੋਣੀ ਜੋ ਕੰਮ ਵੀ ਕਰਦੇ ਉਹ ਆਪਣੀ ਜਿਹੜਾ ਜਿਹੜਾ ਉਹਨਾਂ ਦਾ ਦਿਲ ਕਰਦਾ ਉਹ ਕਰਦੇ। ਮੇਰੇ ਤੋਂ ਉਹਨਾਂ ਮੈਂ ਕੀ ਜਾਣਾਂ ਕਿ ਮੈਂ ਵੀ ਮੇਰੇ ਜੀ ਉਹ ਕਿਹੜੀ ਚੀਜ਼ ਜਿਹੜੀ ਉਹਨਾਂ ਦੇ ਵਿੱਚ ਹੋਵੇ ਤਾਂ ਮੈਂ ਕਹਿੰਦਾ ਵੀ ਜਿਹੜਾ ਕੰਮ ਇਹਨਾਂ ਦਾ ਬੜੀ ਇਮਾਨਦਾਰੀ ਨਾਲ ਕਰਨ ਓਨੈਸਟੀ ਨਾਲ ਆ। ਤੋ ਕਿ ਮੈਂ ਚਿੱਤੇ ਨੂੰ ਹਲੇ ਪੁੱਛੋ ਵੀ ਤੂੰ ਕੀ ਬਣਾ ਚਾਹਣਾ ਤਾ ਉਹ ਕਹਿੰਦਾ ਮੈਂ ਪਲੇਅਰ ਬਣਨਾ ਵਾ ਜਦੋਂ ਮੈਂ ਪਾਸਕੋਰਡ ਬੋਲ ਖੜਣੀ ਤੇ ਮੇਰਾ ਮੇਰਾ ਵੀ ਦਿਲ ਕਰਦਾ ਕਿ ਜੋ ਉਹ ਚਾਹਦਾ ਉਹ ਉਹੀ ਬਣੇ ਹੈਨਾ ਸੋ ਉਹ ਐਕਟਿੰਗ ਨੂੰ ਲਾਈਕ ਕਰਦਾ ਵਾ ਐਕਟਿੰਗ ਉਹਨੂੰ ਵਧੀਆ ਲੱਗਦੀ ਆ ਬਟ ਜਦੋਂ ਪੁੱਛੋ ਵੀ ਤੇਰੀ ਫਸਟ ਵਾਈਜ਼ ਕੀ ਆ ਤਾ ਉਹ ਕਹਿੰਦਾ ਮੈਂ ਪਲੇਅਰ ਬਣਨਾ ਹੈਨਾ ਸੋ ਮੈਨੂੰ ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ ਖਾਸ ਕਰਕੇ ਮੈਂ ਕਹਿੰਦਾ ਉਹਨਾਂ ਕਿ ਇੱਥੇ ਆ ਇਹ ਆਪਾਂ ਜਿਸ ਦੇਸ਼ ਦੇ ਵਿੱਚ ਹੈਗੇ ਆ ਜਿੱਥੇ ਆਪਾਂ ਪੜੇ ਆ ਤੇ ਜਿਹੜੇ ਆਪਾਂ ਨੂੰ ਪੜ੍ਹਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜੋਰ ਬੱਚੇ ਨੂੰ ਸਮਝਾਉਣ ਤੇ ਲਾਉਂਦੇ ਆ ਮੈਨੂੰ ਲੱਗਦਾ ਜੇ ਥੋੜਾ ਜਿਹਾ ਜ਼ੋਰ ਆਪਾਂ ਉਹਨੂੰ ਸਮਝਣ ਤੇ ਲਾਈਏ ਤਾਂ ਬਹੁਤ ਚੀਜ਼ਾਂ ਦਾ ਹੱਲ ਈਜ਼ੀ ਨਿਕਲ ਸਕਦਾ ਬਹੁਤ ਸੋ ਆਪਾਂ ਨੂੰ ਸਮਝ ਦੇਣੀ ਕਿ ਉਹ ਕੀ ਚਾਹੁੰਦੇ ਨੇ ਹਨਾ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦੇ ਪੇਰੈਂਟਸ ਕਿਉਂਕਿ ਪੇਰੈਂਟਸ ਜੇ ਕਿਸੇ ਨੂੰ ਬੱਚੇ ਨੂੰ ਕੁੱਟਦੇ ਆ ਮਾਰਦੇ ਆ ਕੁਝ ਨਹੀਂ ਕਰਦੇ ਆ ਤਾਂ ਉਹ ਬੱਚੇ ਦੇ ਫਿਊਚਰ ਲਈ ਹੀ ਕਰਦੇ ਆ ਬੱਚੇ ਲਈ ਕਰਦੇ ਆ ਬਟ ਆਪਾਂ ਨੂੰ ਇੱਕ ਬੱਚੇ ਦਾ ਪੁਆਇੰਟ ਆਫ View ਦੇਖਣਾ ਜ਼ਰੂਰੀ ਚਾਹੀਦਾ ਕਿ ਯਾਰ ਕੀ ਇਸ ਤਰ੍ਹਾਂ ਦੀ ਗੱਲ ਆ ਹਨ ਤੇ ਉਹ ਜ਼ਰੂਰੀ ਆਪਾਂ ਨੂੰ ਲੱਗਦਾ ਸਾਰਿਆਂ ਦੇ ਲਈ ਬਾਕੀ ਮੈਂ ਕੋਸ਼ਿਸ਼ ਕਰੂਗਾ ਕਿ ਜੋ ਮੇਰੇ ਬੱਚੇ ਬੰਨਾ ਚਾਹੁੰਦੇ ਆ ਉਹਨਾਂ ਦੀ ਸਪੋਰਟ ਕਰ ਸਕਾਂ ਉਹਨਾਂ ਨੂੰ ਮੇਰੇ ਤੋਂ ਉਹਨਾਂ ਮੈਂ ਕੀ ਕਹਾਂ ਕਿ ਮੇਰੇ ਤੋਂ ਜਿਹੜੀ ਚੀਜ਼ ਰੈਡੀ ਉਹਨਾਂ ਦੇ ਵਿੱਚ ਹੋਵੇ ਤਾਂ ਮੈਂ ਕਹਿੰਦਾ ਕਿ ਜਿਹੜਾ ਕੰਮ ਇਹ ਕਰਦਾ ਬੜੀ ਇਮਾਨਦਾਰੀ ਨਾਲ ਹੌਨੈਸਟੀ ਨਾਲ ਜੇ ਤੇ ਉਹਨਾਂ ਲਈ ਕੋਈ ਚੋਣ ਵੀ ਬੰਨਾ ਚਾਹੁੰਦਾ ਤਾਂ ਕਹਿੰਦਾ ਮੈਂ ਕਲੀਅਰ ਬੰਨਾ ਆਂ ਬਾਸਕਟਬਾਲ ਖੇਡਣੀ ਇਹੋ ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ ਖਾਸ ਕਰਕੇ ਮੈਂ ਕਹਿੰਦਾ ਹੁਣ ਕਿ ਇਹ ਤੇ ਆ ਇਹ ਆਪਾਂ ਜਿਸ ਵੇਚ ਦੇ ਵਿੱਚ ਹੈਗੇ ਆ ਜਿੱਥੇ ਆਪਾਂ ਪੜੇ ਆ ਤੇ ਜਿਹੜੇ ਆਪਾਂ ਨੂੰ ਪੜਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜੋੜ ਬੱਚੇ ਨੂੰ ਸਮਝਾਉਣ ਤੇ ਲਾਉਂਦੇ ਭਾਜੀ ਮੈਂ ਤਾਂ ਚੋਨਾ ਜਿਹੀ ਛਿੰਦੇ ਹੋਣੀ ਜੋ ਕੰਮ ਇਹ ਕਰਨ ਉਹ ਆਪਣੀ ਜਿਹੜਾ ਜਿਹੜਾ ਉਹਨਾਂ ਦਾ ਦਿਲ ਕਰਦਾ ਉਹ ਉਹ ਕਰ। ਮੇਰੇ ਤੋਂ ਉਹਨਾਂ ਮੈਂ ਕੀ ਜਾਣਾਂ ਕਿ ਮੇਰੇ ਜੀ ਉਧਰ ਛੇੜੀ ਚਿੰਗਿਆ ਜਿਹੜੀ ਉਹਨਾਂ ਦੇ ਵਿੱਚ ਹੋਵੇ ਤਾਂ ਮੈਂ ਕਹਿੰਦਾ ਵੀ ਜਿਹੜਾ ਕੰਮ ਨਿਗਰਾਨ ਦਾ ਬੜੀ ਇਮਾਨਦਾਰੀ ਨਾਲ ਕਰ ਮੈਂ ਓਨੈਸਟੀ ਨਾਲ। ਅਹ ਕਿਉਂਕਿ ਮੈਂ ਛਿੰਦੇ ਨੂੰ ਹਲੇ ਕੁਝ ਹੋ ਵੀ ਤੂੰ ਕੀ ਬਣਾ ਚਾਹਣਾ ਤਾਂ ਉਹ ਕਹਿੰਦਾ ਮੈਂ ਕਲੀਅਰ ਬਣਾਵਾ ਤੇ ਪਾਸਪੋਰਟ ਬਣੇ ਤੜਣੀ ਤੇ ਮੇਰਾ ਮੇਰਾ ਵੀ ਇੰਦਿਰ ਕਰਦਾ ਕਿ ਜੋ ਉਹ 14 ਉਹ ਹੀ ਬਣੇ ਹੈ ਨਾ ਸੋ ਉਹ ਐਕਟਿੰਗ ਨੂੰ ਲਾਈਕ ਕਰਦਾ ਵਾ ਐਕਟਿੰਗ ਉਹਨੂੰ ਵਧੀਆ ਲੱਗਦੀ ਆ ਬਟ ਜੇ ਉਹਨੂੰ ਪੁੱਛੋ ਵੀ ਤੇਰੀ ਫਸਟ ਚੋਇਸ ਕੀ ਆ ਤਾ ਉਹ ਕਹਿੰਦਾ ਮੈਂ ਪਲੇਅਰ ਬਣਨਾ ਹੈ ਨਾ ਸੋ ਮੈਨੂੰ ਇੱਕ ਪ੍ਰੋਬਲਮ ਹਮੇਸ਼ਾ ਰਹਿੰਦੀ ਆ ਖਾਸ ਕਰਕੇ ਮੈਂ ਕਹਿੰਦਾ ਹੁਣ ਕਿ ਇੱਥੇ ਆ ਇਹ ਆਪਾਂ ਜਿਸ ਦੇਸ਼ ਦੇ ਵਿੱਚ ਹੈਗੇ ਆ ਜਿੱਥੇ ਆਪਾਂ ਪੜ੍ਹੇ ਆ ਤੇ ਜਿਹੜੇ ਆਪਾਂ ਨੂੰ ਪੜ੍ਹਾਉਂਦੇ ਆ ਜਾਂ ਆਪਣੇ ਪੇਰੈਂਟਸ ਆ ਜਾਂ ਆਪਣੇ ਟੀਚਰ ਆ ਆਪਾਂ ਹਮੇਸ਼ਾ ਸਾਰੇ ਜਾਣੇ ਸਾਰਾ ਜੋਰ ਬੱਚੇ ਨੂੰ ਸਮਝਾਉਣ ਤੇ ਲਾਉਂਦੇ। ਮੈਨੂੰ ਲੱਗਦਾ ਜੇ ਥੋੜਾ ਜਿਹਾ ਜ਼ੋਰ ਆਪਾਂ ਉਹਨੂੰ ਸਮਝਣ ਤੇ ਲਾਈਏ ਤਾਂ ਬਹੁਤ ਚੀਜ਼ਾਂ ਦਾ ਹੱਲ ਈਜ਼ੀ ਨਿਕਲ ਸਕਦਾ। ਸੋ ਆਪਾਂ ਨੂੰ ਸਮਝ ਦੇਣੀ ਕਿ ਉਹ ਕੀ ਚਾਹੁੰਦੇ ਨੇ। ਹਨਾ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦੇ ਪੇਰੈਂਟਸ ਕਿਉਂਕਿ ਪੇਰੈਂਟਸ ਵੀ ਕਿਸੇ ਨੂੰ ਬੱਚੇ ਨੂੰ ਕੁੱਟਦੇ ਆ, ਮਾਰਦੇ ਆ, ਕੁਝ ਨਹੀਂ ਕਰਦੇ ਆ। ਤਾਂ ਉਹ ਬੱਚੇ ਦੇ ਫਿਊਚਰ ਲਈ ਹੀ ਕਰਦੇ ਆ, ਬੱਚੇ ਲਈ ਹੀ ਕਰਦੇ ਆ। ਹਨਾ ਬਟ ਆਪਾਂ ਨੂੰ ਇੱਕ ਬੱਚੇ ਦਾ ਪੁਆਇੰਟ ਆਫ਼ View ਦੇਖਣਾ ਜ਼ਰੂਰੀ ਚਾਹੀਦਾ ਕਿ ਯਾਰ ਕੀ ਇਸ ਤਰ੍ਹਾਂ ਦੀ ਗੱਲ ਆ ਹਨਾ। ਤੇ ਉਹ ਜ਼ਰੂਰੀ ਹਾਲਾਤਾਂ ਦਾ ਸਾਰਿਆਂ ਦੇ ਲਈ ਬਾਕੀ ਮੈਂ ਕੋਸ਼ਿਸ਼ ਕਰੂੰਗਾ ਕਿ ਜੋ ਮੇਰੇ ਬੱਚੇ ਬਣਨਾ ਚਾਹੁੰਦੇ ਆ ਉਹਨਾਂ ਦੀ ਸਪੋਰਟ ਕਰ ਸਕਾਂ ਉਹ